ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ। ਹੇ ਗੁਰੂ ਕੇ ਨਗਰ ਸ੍ਰੀ ਅੰਮ੍ਰਿਤਸਰ ਸਾਹਿਬ, ਤੇਰੇ ਵਰਗਾ ਕੋਈ ਵੀ ਨਹੀਂ। ਤੈਨੂੰ ਵਿਧਾਤਾ ਪੁਰਖ ਸ੍ਰੀ ਗੁਰੂ ਰਾਮਦਾਸ ਜੀ ਨੇ ਆਪ ਬਣਾਇਆ ਹੈ, ਇਸ ਕਰਕੇ ਤੂੰ ਸਭ ਤੋਂ ਵੱਧ ਸੋਭਾ ਵਾਲਾ ਹੈ। ਇਸ ਸੋਭਾ ਦੇ ਵਿੱਚ ਵਾਧਾ ਕਰਨ ਲਈ, ਸ੍ਰੀ ਹਰਿਮੰਦਰ ਸਾਹਿਬ ਜੀ ਦੇ ਜਲੌ ਦੇ ਵਿੱਚ ਸੁੰਦਰਤਾ ਲਿਆਉਣ ਲਈ ਮੁਹੰਮਦ ਸ਼ਾਹ ਮਸਕੀਨ ਨੇ ਉਸ ਸਮੇਂ ਭੇਟਾ ਦੇ ਤੌਰ ਤੇ ਇੱਕ ਚੌਰ ਸਾਹਿਬ ਭੇਟਾ ਦਿੱਤਾ ਸੀ। ਇਸ ਚੌਰ ਸਾਹਿਬ ਨੂੰ ਆਪਣੀ ਅਥਾਹ ਸ਼ਰਧਾ ਦੇ ਨਾਲ ਮੁਹੰਮਦ ਮਸਕੀਨ ਨੇ ਕਿਵੇਂ ਤਿਆਰ ਕੀਤਾ, ਕਿਸੇ ਕਵੀ ਨੇ ਬੜਾ ਸੋਹਣਾ ਉਹਨਾਂ ਸਤਰਾਂ ਨੂੰ ਬਿਆਨਿਆ ਹੈ। ਸਾਮਲ ਵਿੱਚ ਜਲੌ ਦੀ ਇੱਕ ਚੰਦਨ ਦਾ ਚੌਰ, ਜੋ ਮੁਹੰਮਦ ਮਸਕੀਨ ਨੇ ਦਿੱਤਾ ਭੇਟਾ ਤੌਰ। ਨੌ ਮਣ ਚੌਦਾਂ ਸੇਰ ਸੀ ਲੱਕੜ ਚੰਦਨ ਦੀ, ਰੀਝ ਕਰੀ ਸੀ ਉਸ ਨੇ ਤਾਰਾਂ ਕੱਢਣ ਦੀ। ਕੱਢ ਚੰਦਨ ਦੀ ਗੇਲੀਓਂ ਕੱਲੀ ਕੱਲੀ ਤਾਰ, ਕੁੱਲ ਚੌਰ ਲਈ ਕੱਢੀਆਂ ਪੰਤਾਲੀ ਉਸ ਹਜ਼ਾਰ। ਉਸ ਮੁਹੰਮਦ ਮਸਕੀਨ ਨੇ ਕੀਤੀ ਮਿਹਨਤ ਅਤ, ਪੰਜ ਸਾਲ ਤੋਂ ਉਪਰੀ ਲਾਏ ਮਹੀਨੇ ਸੱਤ।
ਨਹੀਂ ਮਦੀਨੇ ਭੇਜਿਆ ਨਾ ਮੱਕੇ ਵਿਚਕਾਰ। ਚੌਰ ਚੜ੍ਹਾਇਆ ਉਸਨੇ ਹਰ ਮੰਦਰ ਹਰੀ ਦੁਆਰ। ਕਿਉਂਕਿ ਸਾਰੇ ਜੱਗ ਦਾ ਇਹੋ ਸਾਂਝਾ ਦੀਨ। ਇਸੇ ਦਰ ਤੇ ਢਹਿ ਪਿਆ ਮੁਹੰਮਦ ਸ਼ਾਹ ਮਸਕੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।